ਇਹ ਭਾਈ ਜਗਤਾਰ ਸਿੰਘ ਹਵਾਰਾ ਦਾ ਇਹ ਐਫ ਆਈ ਆਰ ਨੰਬਰ ਇੱਕ ਸੌ ਚੁਤਾਲੀ, ਪੰਦਰਾਂ ਜੂਨ ਦੋ ਹਜ਼ਾਰ ਪੰਜ ਦਾ ਇੱਕ ਮੁਕੱਦਮਾ ਸੀ ਸਦਰ ਖਰੜ ਥਾਣੇ ਦਾ। ਇਹ ਇਹ ਭਾਈ ਜਗਤਾਰ ਸਿੰਘ ਹਵਾਰਾ ਦਾ ਆਖਰੀ ਕੇਸ ਸੀਗਾ ਜਿਹੜੀ ਇਹਨਾਂ ਦਾ ਪੈਂਡਿੰਗ ਟ੍ਰਾਇਲ ਸੀਗਾ। ਇਹਦੇ ਵਿੱਚ ਪੰਜ ਨਵੰਬਰ ਦੋ ਹਜ਼ਾਰ ਵੀਹ ਨੂੰ ਉਹਨਾਂ ਦੀ through video conferencing Kharar magistrate ਨੇ ਉਹਨਾਂ ਦੀ ਅਰੈਸਟ ਪਾਈ ਸੀ। ਬਾਅਦ ਚ ਚਲਾਨ ਆਇਆ ਤੇ ਕੇਸ ਚੱਲਣ ਤੋਂ ਬਾਅਦ ਅੱਜ ਐਡੀਸ਼ਨਲ ਸੈਸ਼ਨ ਜੱਜ ਤੇਜ ਪ੍ਰਤਾਪ ਸਿੰਘ ਰੰਧਾਵਾ ਦੀ ਅਦਾਲਤ ਵੱਲੋਂ ਇਹ ਕੇਸ ਜਿਹੜਾ ਬਰੀ ਕੀਤਾ। ਇਸ ਕੇਸ ਦੇ ਵਿੱਚ ਭਾਈ ਜਗਤਾਰ ਸਿੰਘ ਹਵਾਰਾ ਕੋਲੋਂ ਕੋਈ ਰਿਕਵਰੀ ਨਹੀਂ ਸੀ, ਕੋਈ ਇੱਕ ਸੌ ਵੀਹ ਵੀ ਪ੍ਰੂਵ ਨਹੀਂ ਹੋਈ। ਉਸ ਤੋਂ ਪਹਿਲਾਂ ਚਾਰ ਬੰਦਿਆਂ ਦੇ ਉੱਤੇ ਇਹ ਕੇਸ ਚੱਲਿਆ ਸੀ, ਜਿਨ੍ਹਾਂ ਚੋਂ ਇੱਕ ਬਰੀ ਹੋ ਗਿਆ ਸੀ ਤੇ ਤਿੰਨ ਨੂੰ ਸਜ਼ਾ ਹੋਈ ਸੀ ਆਰਮਸ ਤੇ ਐਕਸਪਲੋਸਿਵ ਦੀਆਂ ਧਾਰਾਵਾਂ ਦੇ ਵਿੱਚ। ਸੋ ਅੱਜ ਇਹ ਆਖਰੀ ਕੇਸ ਸੀਗਾ। ਕੁੱਲ ਭਾਈ ਜਗਤਾਰ ਸਿੰਘ ਹਵਾਰਾ ਤੇ ਛੱਤੀ ਕੇਸ ਸੀਗੇ, ਇਹਨੂੰ ਤੁਸੀਂ ਛੱਤੀਵਾਂ ਕੇਸ ਕਹਿ ਸਕਦੇ ਹੋ। ਹੁਣ ਭਾਈ ਜਗਤਾਰ ਸਿੰਘ ਹਵਾਰਾ ਦੇ ਉੱਤੇ ਕੋਈ ਵੀ ਕੇਸ ਕਿਸੇ ਅਦਾਲਤ ਦੇ ਵਿੱਚ ਪੈਂਡਿੰਗ ਨਹੀਂ ਰਿਹਾ। ਹੁਣ ਉਹ ਸਿਰਫ ਸੀਐਮ ਅਸੈਸੀਨੇਸ਼ਨ ਕੇਸ ਦੇ ਜਿਹੜੇ ਉਮਰ ਕੈਦੀ ਆ ਉਹਨਾਂ ਦੀ ਤੇ ਸੀਬੀਆਈ ਦੀ ਅਪੀਲ ਸੁਪਰੀਮ ਕੋਰਟ ਦੇ ਵਿੱਚ ਦਾਖਲ ਆ। ਤੇ ਇਸ ਕੇਸ ਦੇ ਬਰੀ ਹੋਣ ਦਾ ਸਭ ਤੋਂ ਜਿਹੜਾ ਵੱਧ ਗੱਲ ਕਹਿ ਸਕਦੇ ਆ ਫਾਇਦਾ ਆ, ਉਹ ਇਹ ਆ ਵੀ ਭਾਈ ਜਗਤਾਰ ਸਿੰਘ ਹਵਾਰਾ ਹੁਣ parole ਦੇ ਵਾਸਤੇ ਜਿਹੜੇ ਐਲੀਜੀਬਲ ਹੈਗੇ ਆ ਤੇ ਉਹ ਹੁਣ parole ਅਪਲਾਈ ਕਰ ਸਕਦੇ ਹੈਗੇ ਆ ਤੇ ਉਹਨਾਂ ਨੂੰ parole ਜਿਹੜੀ ਆ ਮਿਲਣੀ ਚਾਹੀਦੀ ਆ।
ਅੱਛਾ ਸਰ, ਕਿਵੇਂ ਦੇਖਦੇ ਹੋ ਤੁਸੀਂ ਇਹਨਾਂ ਕੇਸਾਂ ਨੂੰ ਲੈ ਕੇ, ਜਿਵੇਂ ਪੁਲਿਸ ਉਲਝਾ ਰਹੀ ਹੈ ਜਾਂ ਉਲਝਾਇਆ ਪੁਲਿਸ ਨੇ, ਕਿਵੇਂ ਜਿਹੜਾ ਟਾਈਮ ਆਪਣਾ ਵੀ ਖਰਾਬ ਕੀਤਾ ਤੇ ਨਾਲ ਜਿਹੜਾ ਪੀੜਤ ਆ ਉਹਦਾ ਵੀ ਸਮਾਂ ਖਰਾਬ ਕੀਤਾ?
ਬਿਲਕੁਲ, ਇਹ ਦੇਖੋ ਹੁਣ ਇਹ ਦੋ ਹਜ਼ਾਰ ਪੰਜ ਦੇ ਕੇਸ ਸੀਗੇ ਬਹੁਤ ਸਾਰੇ, ਇਹ ਜਿਹੜੇ ਵਿੱਚ ਇਹ ਵੀ ਦੋ ਹਜ਼ਾਰ ਪੰਜ ਦਾ ਸੀ। ਅਸੀਂ ਦੋ ਹਜ਼ਾਰ ਸੋਲਾਂ ਸਤਾਰਾਂ ਦੇ ਵਿੱਚ ਐਪਲੀਕੇਸ਼ਨ ਲਾਈ ਸੀਗੀ ਮੈਜਿਸਟ੍ਰੇਟ ਦੀ ਅਦਾਲਤ 'ਚ ਵੀ ਇਹ ਕੇਸ ਦਾ, ਕਿਉਂਕਿ ਪ੍ਰੋਡਕਸ਼ਨ ਗਏ ਸੀ ਇੱਕ ਵਾਰੀ, ਜੇਲ੍ਹ ਰਿਕਾਰਡ ਦੇ ਮੁਤਾਬਕ ਇਹ ਕੇਸ ਲਗਭਗ ਪੰਦਰਾਂ ਸੋਲਾਂ ਕੇਸ ਜਿਹੜੇ ਆ ਉਹ ਪੈਂਡਿੰਗ ਬੋਲਦੇ ਸੀ। ਤੇ ਕਿਉਂਕਿ ਜਿੰਨਾ ਚਿਰ ਤੱਕ ਕੋਈ ਜੇਲ੍ਹ ਦੇ ਕੇਸ ਪੈਂਡਿੰਗ ਆ ਕੋਈ ਵੀ, ਤਾਂ ਓਨਾ ਚਿਰ ਤੱਕ parole ਨਹੀਂ ਇਨੀਸ਼ੀਏਟ ਹੋ ਸਕਦੀ, ਐਲੀਜੀਬਲ ਨਹੀਂ ਬੰਦਾ parole ਵਾਸਤੇ। ਸੋ ਸਤਾਰਾਂ ਦੇ ਵਿੱਚ ਪੰਜਾਬ ਪੁਲਿਸ ਨੇ ਉੱਥੇ ਸਦਰ ਖਰੜ ਦੇ ਐਸਆਈ ਸੀ ਗੁਰਮੀਤ ਸਿੰਘ ਸੀ, ਜੇ ਮੈਂ ਨਾਂ ਨਾ ਭੁੱਲਦਾ ਹੋਵਾਂ, ਉਹਨਾਂ ਨੇ ਉਹਨਾਂ ਨੇ ਪ੍ਰੋਡਕਸ਼ਨ ਕੈਂਸਲ ਕਰਵਾਏ ਸੀ। ਬਾਅਦ ਦੇ ਵਿੱਚ ਅਸੀਂ ਉਹ ਆਰਡਰ ਜਿਹੜਾ ਤਿਹਾੜ ਜੇਲ੍ਹ ਨੂੰ ਭੇਜਿਆ, ਤਿਹਾੜ ਜੇਲ੍ਹ ਨੇ ਵੈਰੀਫਾਈ ਕਰਨ ਦੇ ਵਾਸਤੇ ਮੈਜਿਸਟ੍ਰੇਟ ਨੂੰ ਆਰਡਰ ਭੇਜਿਆ, ਤਾਂ ਮੈਜਿਸਟ੍ਰੇਟ ਨੇ ਮੈਡਮ ਨੇ ਥਰੂ ਵੀਸੀ ਅਰੈਸਟ ਪਾ ਕੇ ਤੇ ਇਹ ਕੇਸ ਜਿਹੜਾ ਚੱਲਦਾ ਕੀਤਾ। ਤੇ ਦੋ ਹਜ਼ਾਰ ਵੀਹ ਤੋਂ ਤੇ ਤੁਸੀਂ ਲਾ ਲਓ ਸਾਢੇ ਚਾਰ ਸਾਲ, ਬਾਰਾਂ ਗਵਾਹ ਜਿਹੜੇ ਪ੍ਰੋਸੀਕਿਊਸ਼ਨ ਦੇ ਇਹ ਚ ਐਗਜ਼ਾਮਿਨ ਕੀਤੇ ਆ ਤੇ ਪਿਛਲੇ ਦਿਨੀ ਥਰੂ ਵੀਸੀ ਤਿੰਨ ਸੌ ਤੇਰਾਂ ਦੇ ਬਿਆਨ ਹੋਏ ਆ। ਸੋ ਉਲਝਾਉਣ ਦੇ ਵਾਸਤੇ, ਲੰਮਾ ਸਮਾਂ ਅੰਦਰ ਰੱਖਣ ਵਾਸਤੇ, ਤੇ ਕੈਦੀ ਜਿਹੜਾ ਆਪਣਾ ਹੈਗਾ ਓਨਾ ਚਿਰ ਤੱਕ parole ਨਹੀਂ ਦਾਅਵਾ ਕਰ ਸਕਦਾ, ਹੱਕ ਨਹੀਂ ਰੱਖਦਾ ਜਿੰਨਾ ਚਿਰ ਤੱਕ ਉਹਦੇ ਕੇਸ ਪੈਂਡਿੰਗ ਨੇ। ਕਿਉਂਕਿ ਨਾ ਕਈ ਕੇਸ ਤਾਂ ਐਸੇ ਵੀ ਸੀਗੇ ਰੋਪੜ ਜ਼ਿਲ੍ਹੇ ਦੇ ਜਿਨ੍ਹਾਂ ਦੇ ਜਿਹੜਾ ਦੇ ਵਿੱਚ ਭਾਈ ਜਗਤਾਰ ਸਿੰਘ ਹਵਾਰਾ ਨੋਮੀਨੇਟ ਨਹੀਂ ਸੀ, ਪਰ ਜੇਲ੍ਹ ਰਿਕਾਰਡ ਦੇ ਮੁਤਾਬਕ ਉਹ ਪੈਂਡਿੰਗ ਸੀਗੀ। ਤੇ ਹੁਣ ਮੈਂ ਇਹ ਦਾਅਵੇ ਨਾਲ ਕਹਿ ਸਕਦਾ ਵੀ ਸਾਰੀ ਜਿਹੜੇ ਪੈਂਡਿੰਗ ਕੇਸਾਂ ਦੀ ਜੇਲ੍ਹ ਰਿਕਾਰਡ ਦੇ ਮੁਤਾਬਕ ਸੀਗੀ, ਉਹ ਮੈਂ ਸਾਰੀ ਲਿਸਟ ਬਣਾਈ ਹੋਈ ਆ, ਤੁਹਾਨੂੰ ਦਿਆਵਾਂ ਦਿਆਂਗਾ ਵੀ। ਤੇ ਉਹਦੇ ਮੁਤਾਬਕ ਉਹ ਸਾਰੀ ਲਿਸਟ ਐਗਜ਼ੌਸਟ ਹੋ ਗਈ ਆ। ਜਿਨ੍ਹਾਂ ਕੇਸਾਂ ਦੇ ਵਿੱਚ ਛੇਆਂ ਕੇਸਾਂ 'ਚ ਸਜ਼ਾ ਹੋਈ ਸੀਗੀ, ਉਹ ਉਹਨਾਂ ਦੀ ਸਜ਼ਾ ਪੂਰੀ ਹੋ ਗਈ ਹੈ। ਸਿਰਫ ਉਹ ਸੀਐਮ ਬੇਅੰਤ ਅਸੈਸੀਨੇਸ਼ਨ ਕੇਸ ਦੇ ਉਮਰ ਕੈਦੀ ਆ ਉਹ।
ਹਾਜੀਪੁਰ ਸਾਹਿਬ, ਜਦੋਂ ਇਹ ਐਫ ਆਈ ਆਰ ਦਰਜ ਹੋਈ ਸੀ, ਉਦੋਂ ਜਗਤਾਰ ਸਿੰਘ ਹਵਾਰਾ ਜੇਲ੍ਹ 'ਚ ਸੀ?
ਉਦੋਂ ਭਾਈ ਜਗਤਾਰ ਸਿੰਘ ਹਵਾਰਾ ਜਿਹੜਾ ਜੇਲ੍ਹ ਹਰਨ ਦੇ ਦੌਰਾਨ ਉਹਨਾਂ ਦਾ ਜਿਹੜੇ ਨਾ ਬੜੈਲ ਜੇਲ੍ਹ ਬ੍ਰੇਕ ਦੇ ਦੌਰਾਨ ਉਹਨਾਂ ਦੀ ਅਰੈਸਟ ਹੋ ਗਈ ਹੋਈ ਸੀ ਜੂਨ ਦੇ ਪਹਿਲੇ ਹਫਤੇ ਦੋ ਹਜ਼ਾਰ ਪੰਜ। ਇਹ ਕੇਸ ਪੰਦਰਾਂ ਜੂਨ ਦੋ ਹਜ਼ਾਰ ਪੰਜ ਦਾ ਸੀ, ਜਦੋਂ ਦਿੱਲੀ ਪੁਲਿਸ ਨੇ ਉਹਨਾਂ ਨੂੰ ਆਲਰੇਡੀ ਉਹਨਾਂ ਦੀ ਅਰੈਸਟ ਸ਼ੋਅ ਕਰਕੇ ਤੇ ਉਹ ਉਹ ਦਿੱਲੀ ਪੁਲਿਸ ਦੇ ਰਿਮਾਂਡ ਦੇ ਉੱਤੇ ਸੀ ਜਦੋਂ ਇਹ ਕੇਸ ਇਹ ਸਵਰਨ ਸਿੰਘ ਦੇਸੂ ਮਾਜਰੇ ਨੂੰ ਇਹ 'ਚ ਸਜ਼ਾ ਹੋਈ ਸੀ, ਪਰਵਿੰਦਰ ਸਿੰਘ, ਪਰਮਜੀਤ ਸਿੰਘ, ਇਹਨਾਂ ਨੂੰ ਜਿਹੜੀ ਆ ਜਿਹੜੇ ਇਹ ਕੇਸ ਇਹਨਾਂ ਦੇ ਉੱਤੇ ਚੱਲਿਆ ਸੀ, ਉਹਨਾਂ ਕੋਲੋਂ ਰਿਕਵਰੀਆਂ ਦਿਖਾਈਆਂ ਹੋਈਆਂ ਸੀ ਤੇ ਨਾਲ ਉਹਨਾਂ ਦੀ ਡਿਸਕਲੋਜ਼ਰ ਲਿਖੀ ਸੀ ਵੀ ਅਸੀਂ ਇਹ ਜਿਹੜਾ ਅਸਲਾ ਬਰੂਦ ਸਾਰਾ ਜਗਤਾਰ ਸਿੰਘ ਹਵਾਰੇ ਨੇ ਸਾਨੂੰ ਦਿੱਤਾ ਸੀ। ਪਰ ਉਦੋਂ ਤੇ ਹੁਣ ਤੱਕ ਚਲਾਨ ਆਉਣ ਤੱਕ ਇੱਕ ਸੌ ਵੀਹ ਬੀ ਦਾ ਕੋਈ ਵਿੱਚ ਸੈਕਸ਼ਨ ਨਹੀਂ ਸੀ ਲਾਇਆ ਗਿਆ ਤੇ ਚਲਾਨ ਆਉਣ ਤੋਂ ਬਾਅਦ ਤਤਿਮਾ ਚਲਾਨ ਦਿੱਤਾ ਗਿਆ, ਇੱਕ ਸੌ ਵੀਹ ਬੀ ਦਾ ਵਾਧਾ ਕੀਤਾ, ਪਰ ਇੱਕ ਸੌ ਵੀਹ ਬੀ ਨੂੰ ਪ੍ਰੂਵ ਕਰਨ ਦੇ ਵਾਸਤੇ ਔਨ ਰਿਕਾਰਡ ਕੋਈ ਵੀ ਐਵੀਡੈਂਸ ਨਹੀਂ ਆ ਸਕਿਆ ਤੇ ਭਾਈ ਜਗਤਾਰ ਸਿੰਘ ਹਵਾਰਾ ਦੀ ਇਵਨ ਕੋਈ ਡਿਸਕਲੋਜ਼ਰ ਵੀ ਨਹੀਂ ਲਿਖੀ ਹੋਈ ਸੀ, ਕਿਉਂਕਿ ਉਹਨਾਂ ਦੀ ਅਰੈਸਟ ਹੀ ਥਰੂ ਵੀਸੀ ਪਾਈ ਗਈ, ਨਾ ਤਾਂ ਪੁਲਿਸ ਰਿਮਾਂਡ ਲਿਆ ਗਿਆ ਤੇ ਨਾ ਕੋਈ ਉਹਨਾਂ ਦੀ ਡਿਸਕਲੋਜ਼ਰ ਲਿਖੀ ਗਈ।